ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ ਤੁਹਾਡੇ? ਸਵਾਗਤ ਆ ਜੀ ਤੁਹਾਡਾ ਮੇਰੇ ਇਸ YouTube channel Vaid Gurpreet Sandhu Firozpur ਤੇ Facebook account ਦੇਸੀ ਨੁਸਖੇ। Facebook ਤੇ ਮੈਨੂੰ ਲੱਭਣਾ ਹੋਵੇ ਤਾਂ ਤੁਸੀਂ ਭਰਨਾ ਦੇਸੀ ਵੈਦ 2020, ਤਾਂ ਤੁਹਾਨੂੰ ਮੇਰਾ ਚੈਨਲ ਜਿਹੜਾ ਲੋਗੋ ਆ ਦੇਸੀ ਨੁਸਖੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਉਹ ਤੁਹਾਨੂੰ ਮਿਲ ਜਾਏਗਾ। ਇਹ ਸਾਰਾ ਖਲਾਰਾ ਜਿਹੜਾ ਮੈਂ ਪਾਇਆ ਹੋਇਆ, ਇਹ ਆਪਾਂ ਦਵਾਈ ਬਣਾਉਣ ਜਾ ਰਹੇ ਹਾਂ ਧਾਤੂ ਪੁਸ਼ਟੀ ਪਾਊਡਰ। ਜਿਨ੍ਹਾਂ ਵੀਰਾਂ ਦਾ ਸਪਰਮ ਘੱਟ ਹੁੰਦਾ, ਜਿਹੜਾ ਸਪਰਮ ਪਤਲਾ ਹੁੰਦਾ, ਪਾਣੀ ਵਰਗਾ ਪਤਲਾ ਹੁੰਦਾ, ਉਹਨਾਂ ਲਈ ਇਹ ਨੁਸਖਾ ਜਿਹੜਾ ਬਹੁਤ ਮੁਫੀਦ ਆ, ਬਹੁਤ ਤਾਕਤਵਰ ਹੁੰਦਾ। ਤਾਂ ਇਹਦੇ ਵਿੱਚ ਜਿਹੜੀਆਂ ਦਵਾਈਆਂ ਪੈਂਦੀਆਂ, ਉਹ ਹਰੇਕ ਬੰਦੇ ਦਾ ਆਪੋ ਆਪਣਾ, ਲਗਭਗ ਤੁਸੀਂ ਸਾਰਿਆਂ ਨੇ ਅੱਧੇ ਨਾਂ ਸੁਣੇ ਹੋਣਗੇ, ਅੱਧੇ ਨਹੀਂ ਸੁਣੇ ਹੋਣਗੇ। ਤਾਂ ਉਹ ਆਜੋ ਇਸ ਦਵਾਈ ਬਾਰੇ ਆਪਾਂ ਗੱਲ ਕਰਦੇ ਹਾਂ। ਇਹ ਦਵਾਈ ਜਿਹੜੀ ਆ, ਇਹ ਮੁੱਢ ਕਦੀਮ ਤੋਂ, ਸਦੀਆਂ ਤੋਂ ਇਹ ਨੁਸਖਾ ਜਿਹੜਾ ਇਹ ਵੈਦ ਆ ਜਿਹੜੇ ਉਹ ਦਿੰਦੇ ਆ। ਜਿਨ੍ਹਾਂ ਬੱਚਿਆਂ ਦਾ ਧਾਂਤ ਪੈਂਦੀ ਆ, ਪਿਸ਼ਾਬ ਦੀ ਕੋਈ ਪ੍ਰੋਬਲਮ ਆ, ਬਾਥਰੂਮ ਜਿਹੜਾ ਚੋਆ ਚੋਆ ਕਰਕੇ ਆਉਂਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਉਂਦਾ, ਜਾਂ ਜਿਨ੍ਹਾਂ ਨੂੰ ਗਰਮੀ ਪੈ ਗਈ ਆ, ਜਿਹਦੇ ਕਰਕੇ ਜਿਹੜਾ ਜ਼ੋਰ ਲੱਗਿਆਂ ਲੈਟਰੀਨ ਦੇ ਨਾਲ ਵੀਰਜ ਨਿਕਲ ਜਾਂਦਾ, ਤੇ ਪਲੱਸ ਜਿਨ੍ਹਾਂ ਦਾ ਸੈਕਸ ਨੂੰ ਦਿਲ ਨਹੀਂ ਕਰਦਾ, ਸੈਕਸੁਅਲ ਕਮਜ਼ੋਰੀ ਬਹੁਤ ਜ਼ਿਆਦਾ ਆ ਕਿ ਇੱਕ ਵਾਰੀ ਇੰਟਰਕੋਰਸ ਤੋਂ ਬਾਅਦ ਦੂਜੀ ਵਾਰੀ ਦਿਲ ਨਹੀਂ ਕਰਦਾ, ਜਿਹੜੇ ਜੋੜੇ ਨਿਰਾਸ਼ ਨੇ, ਜਿਨ੍ਹਾਂ ਨੂੰ ਔਲਾਦ ਜਿਹੜੀ ਪ੍ਰਮਾਤਮਾ ਨੇ ਹਜੇ ਨਹੀਂ ਦਿੱਤੀ ਕਿਉਂਕਿ ਸਪਰਮ ਬਹੁਤ ਵੀਕ ਆ ਜਾਂ ਸਪਰਮ ਦੀ ਕੁਆਲਿਟੀ ਬਹੁਤ ਮਾੜੀ ਆ, ਤਾਂ ਉਹ ਉਹਨਾਂ ਲਈ ਇਹ ਜਿਹੜਾ ਨੁਸਖਾ ਆ ਉਹ ਰਾਮਬਾਣ ਕੰਮ ਕਰਦਾ। ਚੀਜ਼ਾਂ ਲਗਭਗ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਸੁਣੀਆਂ ਹੋਣਗੀਆਂ, ਤੇ ਆਜੋ ਆਪਾਂ ਦੁਬਾਰਾ ਵੀ ਗੱਲ ਕਰਦੇ ਆਂ। ਇਹ ਇੱਕ ਬੋਰੀ ਜਿਹੀ ਆ, ਇਹ ਆ ਬਹੁਫਲੀ, ਇਹ ਬਹੁਫਲੀ ਕਹਿੰਦੇ ਇਹਨੂੰ, ਖੁਰਾਸਾਨੀ ਜਵਾਇਨ, ਭੰਗ ਦੇ ਬੀ, ਕਿੱਕਰ ਫਲੀ, ਸੱਤ ਇਸਬਗੋਲ, ਮਿਸ਼ਰੀ ਧਾਗੇ ਵਾਲੀ, ਕਿੱਕਰ ਗੂੰਦ ਜਿਹੜੀ ਆਪਾਂ ਭੁੰਨ ਕੇ ਪਾਵਾਂਗੇ, ਕਿੱਕਰ ਗੂੰਦ ਭੁੰਨ ਕੇ ਪਾਵਾਂਗੇ ਆਪਾਂ, ਠੀਕ ਹੈ। ਇਹ ਆ ਪਬ ਦਾਣਾ ਜਿਹਨੂੰ ਕਹਿ ਦਿੰਦੇ ਆ ਆਪਾਂ, ਪੰਬਾ ਦਾਣਾ ਵੀ ਕਹਿ ਦਿੰਦੇ ਆ, ਅਸਲ ਵਿੱਚ ਵੜੇਵੇਂ, ਜਿਹੜੇ ਵੜੇਵੇਂ ਆ ਇਹ। ਇਹ ਸਮੁੰਦਰ ਸੁੱਖ ਬਹੁਤ ਵਧੀਆ ਤਾਕਤਵਰ ਚੀਜ਼ ਆ, ਵੀਰਜ ਨੂੰ ਬਹੁਤ ਗਾੜ੍ਹਾ ਕਰਦਾ। ਤੇ ਸੰਘਾੜਾ, ਸੰਘਾੜੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੰਘਾੜਾ ਜਿਹੜਾ ਉਹ ਵੀਰਜ ਨੂੰ ਜਿਹੜਾ ਬਹੁਤ ਜ਼ਿਆਦਾ ਤਾਕਤ ਦਿੰਦਾ। ਸੁੰਢ, ਦਾਲਚੀਨੀ, ਜਵਿੱਤਰੀ, ਜੈਫਲ, ਬੀਜ ਬੰਦ, ਅਕਰਕਰਾ, ਨਿੱਕੀ ਲਾਚੀ, ਤਵਾਸ਼ੀਰ ਨੁਕਰਾ, ਕੌਂਚ ਬੀਜ। ਕੌਂਚ ਬੀਜ ਮੈਂ 5 ਕਿਲੋ ਪਾਉਣਾ ਹੁੰਦਾ। ਕੌਂਚ ਬੀਜ ਨੂੰ ਸ਼ੁੱਧ ਕਰਕੇ ਦੁੱਧ ਦੇ ਵਿੱਚ, ਫਿਰ ਆਪਾਂ ਕੌਂਚ ਬੀਜ ਨੂੰ ਸੁਕਾ ਕੇ, ਬੀ ਇਹਨਾਂ ਦਾ ਛਿੱਲੜ ਲਾਹ ਕੇ ਫਿਰ ਵਰਤੋਂ 'ਚ ਲੈਂਦੇ ਹੁੰਦੇ ਆ। ਤਾਂ ਇਹ 5 ਕਿਲੋ ਪਾਉਣਾ। ਸਫੈਦ ਮੁਸਲੀ ਵੀ ਮੈਂ 5 ਕਿਲੋ ਪਾਉਣਾ ਹੁੰਦਾ। ਸਤਾਵਰ ਜਿਹੜਾ ਇਹ 1 ਕਿਲੋ, ਭੱਖੜਾ ਮੈਂ 2 ਕਿਲੋ ਪਾਉਣਾ। ਵਧੀਆ ਇੱਕ ਨੰਬਰ ਦਾ ਭੱਖੜਾ ਲਿਆਂਦਾ ਮੈਂ, ਇਹ ਆਪਾਂ 2 ਕਿਲੋ ਪਾਉਣੇ ਆ। ਜੈਫਲ ਤੇ ਬੋਹੜ ਫਲ, ਬੋਹੜ ਦੇ ਜਿਹੜੀਆਂ ਗੋਲਾਂ ਜਿਹੀਆਂ ਹੁੰਦੀਆਂ ਉਹ ਹੈ ਇਹ। ਅਸ਼ਵਗੰਧਾ ਮੈਂ 2 ਕਿਲੋ ਪਾਉਂਗਾ। ਮੋਚ ਰਸ ਪਾਈਆ ਪਾਵਾਂਗੇ, ਮੈਂ ਜ਼ਿਆਦਾ ਪਾ ਰਿਹਾ। ਤੁਸੀਂ ਕੀ ਕਰਨਾ ਹੈ ਵੀ ਕੌਂਚ ਬੀਜ ਤੇ ਮੁਸਲੀ ਇਹ ਤੁਸੀਂ ਲੈ ਲਿਓ 100-100 ਗ੍ਰਾਮ, ਬਾਕੀ ਸਾਰੀਆਂ ਚੀਜ਼ਾਂ 10-10 ਗ੍ਰਾਮ ਲੈ ਲਿਓ, ਚਾਹੇ 50 ਗ੍ਰਾਮ ਲੈ ਲਿਓ, ਤਾਂ ਬਹੁਤ ਵਧੀਆ ਬਣਦਾ। ਤੇ ਅਸ਼ਵਗੰਧਾ, ਬੋਹੜ ਫਲ ਤੇ ਆਹ ਪਟੰਗਣ ਦੇ ਬੀਜ, ਇਹ ਬਹੁਤ ਵਧੀਆ, ਇਹ ਬੜੀ ਘੈਂਟ ਚੀਜ਼ ਆ ਪਟੰਗਣ ਬੀਜ। ਇਸਬਗੋਲ ਦਾ ਛਿਲਕਾ, ਤਵਾਸ਼ੀਰ, ਲਾਜਵੰਤੀ ਦੇ ਬੀ, ਇਹ ਵੀ ਮਸਾਨੇ ਨੂੰ ਠੰਡਾ ਕਰਦੇ ਆ, ਵੀਰਜ ਨੂੰ ਗਾੜ੍ਹਾ ਕਰਦੇ ਆ। ਜਿਨ੍ਹਾਂ ਦੇ ਗਰਮੀ ਰਹਿੰਦੀ ਆ, ਉਹ ਲਾਜਵੰਤੀ ਦੇ ਬੀ ਤੇ ਮੁਸਲੀ, ਭੱਖੜਾ ਇਹ ਲੈਣ ਤਾਂ ਬਹੁਤ ਕਮਾਲ ਦਾ ਨੁਸਖਾ ਤਿਆਰ ਹੁੰਦਾ। ਇਹ ਵੀ ਬੀਜ ਉਟੰਗਣ ਦੇ। ਇਹ ਸਾਲਮ ਮਿਸ਼ਰੀ ਆ, ਉੱਚ ਕੁਆਲਿਟੀ ਦੀ, ਬਹੁਤ ਵਧੀਆ। ਪਾਈਆ ਪਾ ਰਹੇ ਆਪਾਂ ਤੇ ਪਾਈਆ ਹੀ ਆਪਾਂ ਜਿਹੜਾ ਸਾਲਮ ਪੰਜਾ ਪਾ ਰਹੇ ਆ, ਓਰੀਜਨਲ, ਦੋਨੇ ਚੀਜ਼ਾਂ ਓਰੀਜਨਲ, ਡੁਪਲੀਕੇਟ ਨਹੀਂ। ਤੇ ਰੂਮੀ ਮਸਤਕੀ, ਸਾਰੀਆਂ ਬਿਮਾਰੀਆਂ ਦਾ ਕਾਲ ਰੂਮੀ ਮਸਤਕੀ। ਤੇ ਇਹ ਆ ਜੀ ਮੁਸਲੀ ਸਫੈਦ, ਇੱਕ ਨੰਬਰ ਵਾਲੀ ਜਿਹੜੀ ਪਿਓਰ ਕੁਆਲਿਟੀ। ਤਾਂ ਇਹ ਸਾਰੀਆਂ ਦਵਾਈਆਂ ਜਿਹੜੀਆਂ, ਮਾਤਰਾ ਇਹ ਆ ਕਿ ਜਿੰਨੀ ਦਵਾਈਆਂ ਹੋਣ ਉਦੋਂ ਡਬਲ ਮਿਸ਼ਰੀ ਪਾ ਲੈਂਦੇ, ਕੋਈ ਅੱਧੀ ਪਾ ਲੈਂਦੇ ਆ, ਇਹਦਾ ਕੋਈ ਮਾਪਦੰਡ ਹੈ ਨਹੀਂ। ਵੈਸੇ ਜੇ ਮੰਨ ਲਓ ਸਾਰਾ ਜਿਹੜਾ ਤੋਲ ਬਣਿਆ ਉਹ 1 ਕਿਲੋ ਬਣਿਆ, ਤਾਂ 1 ਕਿਲੋ ਹੀ ਮਿਸ਼ਰੀ ਪਾ ਲਓ ਤਾਂ ਸੈੱਟ ਰਹਿੰਦਾ ਕੰਮ, ਅੱਧਾ ਕਿਲੋ ਵੀ ਪਾ ਸਕਦੇ ਹੋ। ਤਾਂ ਜਿੰਨੀਆਂ ਮੈਂ ਦਵਾਈਆਂ ਦਈਆਂ, ਕੌਂਚ ਬੀਜ ਹਮੇਸ਼ਾ ਦੁੱਧ ਚ ਉਬਾਲ ਕੇ ਠੰਡਾ ਕਰਕੇ, ਦੁੱਧ ਚ ਉਬਾਲ ਕੇ ਜਦੋਂ ਇਹਦਾ ਛਿੱਲੜ ਲਹਵੇ, ਛਿੱਲੜ ਲਾਹ ਕੇ ਗਰਮ ਪਾਣੀ ਚ ਧੋ ਕੇ ਸੁਕਾ ਕੇ ਫਿਰ ਵਰਤੋਂ ਚ ਲੈਣਾ। ਤੇ ਜਿਹੜਾ ਭੱਖੜਾ, ਭੱਖੜੇ ਨੂੰ ਕੋਈ ਛਾਨਣੀ ਲਓ ਮੋਟੀ, ਜਿਹੜੀ ਰੇਤਾ ਛਾਨਣ ਵਾਲੀ ਛਾਨਣਾ ਹੁੰਦਾ, ਉਹਦੇ ਵਿੱਚ ਭੱਖੜੇ ਨੂੰ ਪਾ ਕੇ ਚੰਗੀ ਤਰ੍ਹਾਂ ਧੋ ਦਿਓ ਖੁੱਲ੍ਹੇ ਪਾਣੀ 'ਚ, ਧੋ ਕੇ ਤੇ ਇਹਨੂੰ ਕੱਪੜੇ ਤੇ ਸੁਕਾ ਲਓ, ਇੱਕ ਧੁੱਪ ਲਵਾ ਲਓ, ਫਿਰ ਵਰਤੋਂ ਚ ਲਓ, ਕਿਉਂਕਿ ਇਹਦੇ ਵਿੱਚ ਨਾ ਹਲਕਾ ਜਿਹਾ ਰੇਤਾ ਹੁੰਦਾ ਤੇ ਉਹ ਕਿਰਕ ਆਉਂਦੀ ਰਹਿੰਦੀ ਮੂੰਹ 'ਚ ਤੇ ਉਹ ਬਹੁਤ ਤੰਗ ਕਰਦੀ ਫਿਰ।
ਤੇ ਕਾਲੀ ਮਿਰਚ ਆ। ਤਾਂ ਇਹ ਸਾਰੀਆਂ ਦਵਾਈਆਂ ਤੁਸੀਂ ਲੈਣੀਆਂ ਜੇ। ਇੱਕ ਬੰਦੇ ਦੀ ਖੁਰਾਕ ਆ ਤਾਂ 10-10 ਗ੍ਰਾਮ, ਮੂਸਲੀ ਸਫੈਦ 50 ਗ੍ਰਾਮ ਤੇ ਕੌਂਚ ਬੀਜ 100 ਗ੍ਰਾਮ ਲਿਓ ਜੇ, ਕੌਂਚ ਜ਼ਿਆਦਾ ਲਿਓ ਜੇ, ਠੀਕ ਆ। ਕੌਂਚ 100 ਗ੍ਰਾਮ, ਭੱਖੜਾ ਵੀ 100 ਗ੍ਰਾਮ ਪਾਇਓ। ਵੇਖੋ, 100 ਗ੍ਰਾਮ ਮੂਸਲੀ, 100 ਗ੍ਰਾਮ ਭੱਖੜਾ ਤੇ 100 ਕੌਂਚ, ਬਾਕੀ ਸਾਰੀਆਂ ਚੀਜ਼ਾਂ 10-10 ਗ੍ਰਾਮ ਲੈ ਲਓ। ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਨਾ, ਇਹ ਬਹੁਤ ਤਾਕਤਵਰ ਤੇ ਵਧੀਆ ਹੈ ਸਰੀਰ ਵਾਸਤੇ। ਇਹ ਸਾਰੀਆਂ ਦਵਾਈਆਂ ਨੂੰ ਪੀਸ ਕੇ ਤੇ ਇਹਦਾ ਇੱਕ ਚਮਚਾ ਸਵੇਰ ਤੇ ਇੱਕ ਚਮਚਾ ਸ਼ਾਮ ਨੂੰ ਦੁੱਧ ਨਾਲ ਲੈਣਾ ਤੇ ਫਿਰ ਵੇਖਿਓ ਨਜ਼ਾਰੇ, ਕਿਆ ਬਾਤਾਂ। ਇਹ ਤਕਰੀਬਨ 10-15 ਦਿਨ ਦੀ ਖੁਰਾਕ ਲੈਣ ਤੋਂ ਬਾਅਦ ਤੁਹਾਨੂੰ ਅੰਦਰ ਜਿਹੜੀ ਤਾਕਤ ਆ ਪਤਾ ਲੱਗੂਗੀ ਵੀ ਕੀ ਚੀਜ਼ਾਂ ਇਹ ਪੁਰਾਣੇ ਦੇਸੀ ਨੁਸਖੇ ਕੀ ਦਿੰਦੇ ਆ, ਕੀ ਇਹ ਬਲਾ ਆ। ਤਾਂ ਇਹ ਦਿਨਾਂ 'ਚ ਬੰਦੇ ਨੂੰ ਜਿਹੜਾ ਘੋੜਾ ਕਰ ਦਿੰਦੇ ਆ, ਮਰਦ ਬਣਾ ਦਿੰਦੇ ਆ। ਤੇ ਰਹੀ ਜਿਹੜੀ ਬੱਚੇ ਦੀ, ਬੇਔਲਾਦ ਆ ਜਿਹੜੇ, ਤਾਂ ਉਹਨਾਂ ਲਈ ਇਹ ਇੱਕ ਆਸ ਕਿਰਨ ਹੋ ਸਕਦੀ ਆ, ਕਿਉਂਕਿ ਇਹ ਸਪਰਮ ਨੂੰ ਬਹੁਤ ਤਾਕਤਵਰ ਬਣਾਉਂਦਾ। ਜਿਨ੍ਹਾਂ ਦੇ ਵੀਰਜ ਪਤਲਾ, ਸਪਰਮ ਨਹੀਂ ਹੈਗਾ ਜਾਂ ਸਪਰਮ ਘੱਟ ਆ, ਉਹਨਾਂ ਲਈ ਇਹ ਜਿਹੜਾ ਨੁਸਖਾ ਆ ਬਹੁਤ ਹੀ ਨਾਯਾਬ ਆ। ਇਹਨੂੰ ਬਣਾਓ ਤੇ ਫਾਇਦਾ ਲਓ। ਜਾਂਦੇ ਜਾਂਦੇ ਮੇਰੇ ਇਸ YouTube account Vaid Gurpreet Sandhu FZR ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੇ ਘੰਟੀ ਵਾਲਾ ਬਟਨ ਵੀ ਨੱਪ ਦਿਓ ਜੇ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਸੀਂ ਸ਼ੇਅਰ ਨਹੀਂ ਕਰਦੇ। ਸ਼ੇਅਰ ਕਰੋਗੇ ਤਾਂ ਬਹੁਤ ਸਾਰੇ ਮੇਰੇ ਵੀਰ ਜਿਹੜੇ ਜਿਨ੍ਹਾਂ ਕੋਲੇ ਜਦੋਂ ਵੀਡੀਓ ਪਹੁੰਚਦੀ ਆ ਤੇ ਉਹਨਾਂ ਨੂੰ ਪਤਾ ਲੱਗਦਾ ਯਾਰ ਵੀ ਆਹ ਵੀ ਇੱਕ ਨੁਸਖਾ ਤੇ ਹੋ ਸਕਦਾ ਕਿਸੇ ਦਾ ਫਾਇਦਾ ਹੋ ਜੇ। ਮਾਲਕ ਮਿਹਰ ਦਾ ਹੱਥ ਰੱਖੇ ਉਹਨਾਂ ਦੇ ਸਿਰ ਤੇ। ਤੇ ਫੇਸਬੁੱਕ ਤੇ ਜੇ ਤੁਸੀਂ ਮੈਨੂੰ ਲੱਭਣਾ ਤੇ ਫੇਸਬੁੱਕ ਤੇ ਜਾ ਕੇ ਦੇਸੀ ਵੈਦ 2020 ਭਰੋਗੇ ਤਾਂ ਤੁਹਾਨੂੰ ਮੇਰਾ ਚੈਨਲ ਜਿਹੜਾ ਦੇਸੀ ਨੁਸਖੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਹਰੇ ਰੰਗ ਦਾ ਲੋਗੋ ਤੁਹਾਨੂੰ ਦਿਸ ਜਾਏਗਾ। ਉਹਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਜੇ, ਲਾਈਕ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।